ਲਓ ਵੀ ਬੱਚੇ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ, ਕੀ ਹਾਲ ਨੇ ਜੀ? ਕਾਇਮ ਹੋ?
ਚੜ੍ਹਦੀ ਕਲਾ ਬਾਬਾ ਜੀ, ਹੋਰ ਠੀਕ ਠਾਕ ਹੈ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਕਾਹਦੀ ਖੁਸ਼ੀ ਚ ਅੱਜ ਬੱਚਿਆਂ ਨੂੰ ਟੌਫੀਆਂ ਵੰਡੀ ਜਾਂਦੇ ਹੋ?
ਕੱਲ ਨੂੰ ਵਿਸਾਖੀ ਦਾ ਦਿਹਾੜਾ ਹੈ ਇਹ ਬੱਚੇ ਆਪਣੇ ਕੋਲ ਸੰਥਿਆ ਕਰਦੇ ਆ ਸਾਰੇ।
ਜੀ।
ਮੈਂ ਕਿਹਾ ਚਲੋ ਬੱਚਿਆਂ ਨੂੰ ਨਾਲੇ ਤਾਂ ਦੱਸ ਦਈਏ ਵਿਸਾਖੀ ਬਾਰੇ ਵੀ ਭਾਈ ਕੱਲ ਨੂੰ ਵਿਸਾਖੀ ਦਾ ਦਿਹਾੜਾ ਹੈ, ਨਾਲੇ ਪ੍ਰਸ਼ਾਦ ਵੰਡ ਦਈਏ ਟੌਫੀਆਂ ਦਾ।
ਠੀਕ ਹੈ ਜੀ।
ਤੇ ਸਭ ਤੋਂ ਵੱਡਾ ਤਾਂ ਫਰਜ਼ ਆਪਣਾ ਇਹੀ ਬਣਦਾ ਕਿ ਜੇ ਆਪਣੇ ਨਾਮ ਦੇ ਨਾਲ ਸਿੰਘ ਲੱਗ ਰਿਹਾ ਜਾਂ ਆਪਾਂ ਇਹ ਪਹਿਰਾਵੇ ਦੇ ਵਿੱਚ ਰਹਿੰਦੇ ਆ, ਤਾਂ ਧੰਨ ਪਾਤਸ਼ਾਹ ਕਲਗੀਆਂ ਵਾਲੇ ਦੀ ਇਹ ਦੇਣ ਹੈ।
ਬਿਲਕੁਲ ਜੀ।
ਕੱਲ ਦੇ ਦਿਨ ਖਾਲਸਾ ਦਿਵਸ, ਖਾਲਸੇ ਦੀ ਸਾਜਨਾ ਹੋਈ, ਜਿਸ ਕਰਕੇ ਅਸੀਂ ਅੱਜ ਆਜ਼ਾਦ ਜ਼ਿੰਦਗੀ ਬਿਤਾ ਰਹੇ ਹਾਂ।
ਜੀ।
ਤੇ ਧੰਨ ਸੀ ਉਹ ਪਾਤਸ਼ਾਹ, ਧੰਨ ਉਹਦੇ ਸਾਹਿਬਜ਼ਾਦੇ, ਧੰਨ ਮਾਂ ਗੁਜਰੀ, ਜਿਨ੍ਹਾਂ ਨੇ ਕਿਰਪਾ ਕੀਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਨੂੰ ਇਹ ਸਰੂਪ ਬਖਸ਼ਿਆ। ਤੇ ਦੂਜੀ ਗੱਲ ਇਹ ਹੈ ਜੀ, ਭਾਈ ਭੁਪਿੰਦਰ ਸਿੰਘ ਬਿਸਨ ਸਿੰਘ ਹਵੇਲੀ ਵਾਲੇ ਨੰਬਰਦਾਰਾਂ ਦੇ।
ਨੰਬਰਦਾਰਾਂ ਦੇ। ਜੀ ਜੀ।
ਉਹਨਾਂ ਦੇ ਅੱਜ ਸਹਿਜ ਪਾਠ ਦਾ ਭੋਗ ਪਿਆ ਸੀਗਾ ਤੇ ਬੜਾ ਹੀ ਵਧੀਆ ਪਰਿਵਾਰ ਹੈ, ਬਹੁਤ ਉਹਨਾਂ ਨੇ ਸੇਵਾ ਕੀਤੀ, ਆਪ ਵੀ ਬਹਿ ਕੇ ਸੁਣਦੇ ਵੀ ਰਹੇ ਨੇ ਉਹ।
ਜੀ।
ਤੇ ਉਹਨਾਂ ਨੇ ਮਾਨ ਕੀਤਾ ਸੀ ਮੇਰਾ ਇਕਤਾਲੀ ਸੌ ਰੁਪਿਆ ਭੇਟਾ ਜਿਹੜੀ ਆਪਣੀ ਕਮੇਟੀ ਵੱਲੋਂ ਜਾਣੀ ਕਿ ਬੰਨੀ ਵੀ ਆ, ਉਹ ਤਾਂ ਮੈਨੂੰ ਉਹਨਾਂ ਨੇ ਦਿੱਤੀ ਦਿੱਤੀ ਸਹਿਜ ਪਾਠ ਦੀ, ਤੇ ਨਾਲ ਮੇਰਾ ਗਿਆਰਾਂ ਸੌ ਰੁਪਇਆ ਮੈਨੂੰ ਦੇ ਕੇ ਹੋਰ ਵੀ ਮੇਰਾ ਮਾਨ ਕੀਤਾ ਤੇ ਮੇਰੀ ਬੜੀ ਰੂਹ ਖੁਸ਼ ਹੋਈ।
ਸਹਿਜ ਪਾਠ ਦੀ ਜੀ। ਜੀ।
ਮੈਂ ਸੋਚਿਆ ਵੀ ਚਲੋ ਉਹਦੇ ਵਿੱਚੋਂ ਬੱਚਿਆਂ ਨੂੰ ਉਹਨਾਂ ਪੈਸਿਆਂ ਦੇ ਵਿੱਚੋਂ ਥੋੜਾ ਜਿਹਾ ਪ੍ਰਸ਼ਾਦ ਵੰਡ ਦਈਏ, ਨਾਲੇ ਮੇਰਾ ਵੀ ਦਸਵੰਧ ਨਿਕਲ ਜੂ ਤੇ ਮਹਾਰਾਜ ਉਹਨਾਂ ਦੇ ਵੀ ਖਜ਼ਾਨੇ ਭਰਪੂਰ ਕਰੇ। ਬਹੁਤ ਸੋਹਣਾ ਪਰਿਵਾਰ ਹੈ ਜੀ, ਬਹੁਤ ਸਿਆਣਾ ਪਰਿਵਾਰ ਹੈ ਤੇ ਬਹੁਤ ਮੈਨੂੰ ਮਾਣ ਇੱਜ਼ਤ ਬਖਸ਼ਿਆ ਉਹਨਾਂ ਨੇ। ਆਪਣੀ ਵੀਡੀਓ ਚੈਨਲ ਤੇ ਪੈਣੀ ਆ ਤੇ ਤੁਸੀਂ ਵੀ ਪਰਿਵਾਰ ਦਾ ਧੰਨਵਾਦ ਕਰੋ ਜਿਹੜੇ ਐਦਾਂ ਦੇ ਚੰਗੇ ਕੰਮ ਕਰ ਰਹੇ ਆ। ਨਹੀਂ ਤਾਂ ਅੱਜ ਕੱਲ ਦੇਖਦੇ ਹੀ ਆਪਾਂ ਲੋਕ ਸੌ ਸੌ ਰੁਪਏ ਪਿੱਛੇ, ਦੋ ਦੋ ਸੌ ਰੁਪਏ ਪਿੱਛੇ ਗ੍ਰੰਥੀ ਸਿੰਘਾਂ ਨਾਲ ਲੜ ਪੈਂਦੇ ਨੇ।
ਜੀ। ਜੀ ਜੀ।
ਜਿਹੜੀ ਕਮੇਟੀ ਨੇ ਭੇਟਾ ਬੰਨੀ ਹੁੰਦੀ ਹੈ ਉਹਦੇ ਤੋਂ ਵੀ ਘੱਟ ਕੇ ਦਿੰਦੇ ਨੇ, ਹੋਰ ਪਾਸੇ ਖਰਚਾ ਵਾਲਾ ਕਰਦੇ ਨੇ। ਤੇ ਮੈਂ ਤਾਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਤੁਹਾਡੀ ਜਿਹੜੀ ਸੇਵਾ ਬੰਨੀ ਹੋਈ ਆ ਉਹ ਤਾਂ ਦਿੱਤੀ ਦਿੱਤੀ ਪਾਠ ਦੀ, ਤੇ ਨਾਲ ਗਿਆਰਾਂ ਸੌ ਰੁਪਿਆ ਹੋਰ ਵੀ ਮੇਰੀ ਸੇਵਾ ਕੀਤੀ। ਸਾਰੇ ਇਸ ਵੀਡੀਓ ਨੂੰ ਵੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਤੁਸੀਂ ਸਾਰੇ ਵੀਡੀਓ ਨੂੰ ਵੇਖ ਰਹੇ ਹੋ। ਇੱਧਰ ਸਾਰੀ ਪਿੰਡ ਦੀ ਸੰਗਤ ਹੈ, ਇਹ ਬਾਬਾ ਜੀ ਖੜੇ ਨੇ ਤਰਨਤਾਰਨ ਪਿੰਡੀ ਤੋਂ, ਤੇ ਪਿੰਡ ਦੇ ਬੱਚੇ ਨੇ ਸਾਰੇ ਜਿਹੜੇ ਗੁਰੂ ਘਰ ਆ ਕੇ ਸੰਥਿਆ ਕਰਦੇ ਨੇ। ਤੇ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਆ ਪਿਆਰਿਓ। ਜੇਕਰ ਕਮੇਟੀ ਮੈਨੂੰ ਸੌਖਾ ਰੱਖਦੀ ਹੈ, ਮੈਨੂੰ ਪਿਆਰ ਦਿੰਦੇ ਨੇ ਸਾਰੇ ਜਾਣੇ ਰਲ ਕੇ, ਸਾਰੇ ਸੇਵਾਦਾਰ, ਸਾਰੇ ਨਗਰ ਦੀ ਸੰਗਤ, ਤਾਂ ਹੀ ਤਾਂ ਮੇਰਾ ਜੀ ਕਰਦਾ ਨਾ ਮੈਂ ਪਿੰਡ ਦੇ ਬੱਚਿਆਂ ਨੂੰ ਪੜ੍ਹਾਵਾਂ। ਮੈਨੂੰ ਬਹੁਤ ਪਿਆਰ ਦਿੰਦੇ ਨੇ, ਬਹੁਤ ਸਤਿਕਾਰ ਕਰਦੇ ਨੇ। ਬਾਕੀ ਜਿਹੜੇ ਪਰਿਵਾਰ ਬਾਰੇ ਮੈਂ ਬੋਲਿਆਂਗਾ ਭਾਈ ਭੁਪਿੰਦਰ ਸਿੰਘ ਨੰਬਰਦਾਰਾਂ ਦੇ, ਮੈਥੋਂ ਵੱਧ ਪ੍ਰਧਾਨ ਜੀ ਜਾਣਦੇ ਨੇ, ਕਿਉਂਕਿ ਪ੍ਰਧਾਨ ਜੀ ਇਸ ਨਗਰ ਦੇ ਨੇ। ਤੇ ਆਓ ਇਹੋ ਜਿਹੇ ਪਰਿਵਾਰਾਂ ਨੂੰ ਪ੍ਰਮੋਟ ਵੀ ਕਰਿਆ ਕਰੋ, ਉਹਨਾਂ ਦਾ ਧੰਨਵਾਦ ਵੀ ਕਰਿਆ ਕਰੋ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਉਸ ਪਰਿਵਾਰ ਦੇ ਹੱਕ ਦੇ ਵਿੱਚ ਕਮੈਂਟ ਕਰਨੇ ਆ, ਉਹਨਾਂ ਨੇ ਸੇਵਾ ਕੀਤੀ ਹੈ। ਨਹੀਂ, ਗ੍ਰੰਥੀ ਸਿੰਘਾਂ ਦੀ ਸੇਵਾ ਬਹੁਤ ਘੱਟ ਲੋਕ ਕਰਦੇ ਨੇ, ਹੋਰ ਪਾਸੇ ਤਾਂ ਪੈਸਾ ਬਹੁਤ ਜ਼ਿਆਦਾ ਖਰਚ ਰਹੇ ਨੇ ਲੋਕ। ਪਰ ਜੇਕਰ ਅਸੀਂ ਸਿੱਖੀ ਨੂੰ ਪ੍ਰਫੁੱਲਤ ਕਰਨਾ ਹੈ ਵੀ ਗੁਰੂ ਘਰਾਂ ਦੇ ਵਿੱਚ ਸਿੱਖੀ ਵਧੇ ਫੁੱਲੇ, ਸਾਡੇ ਬੱਚੇ ਸਿੱਖੀ ਵਾਲੇ ਪਾਸੇ ਆਉਣ, ਲੱਚਰਪੁਣੇ ਤੋਂ ਪਾਸੇ ਹੋਣ, ਤਾਂ ਬੇਨਤੀ ਹੈ ਭਾਈ, ਜਿਹੜੇ ਵੀ ਪਰਿਵਾਰ ਚਾਹੇ ਕਿਸੇ ਦੀ ਸੌ ਰੁਪਏ ਦੀ ਸੇਵਾ ਕਰਦੇ ਆ ਕਿਸੇ ਲੋੜਵੰਦ ਦੀ, ਉਹਨਾਂ ਦਾ ਹੌਸਲਾ ਜ਼ਰੂਰ ਵਧਾਇਆ ਕਰੋ ਕਮੈਂਟਾਂ ਦੇ ਵਿੱਚ। ਸਾਡੇ ਪ੍ਰਧਾਨ ਜੀ ਖੜੇ ਨੇ ਗੁਰਦੁਆਰਾ ਸਾਹਿਬ ਦੇ, ਉਹਨਾਂ ਤੋਂ ਤੁਸੀਂ ਸੁਣੋ ਕਿ ਕਿੰਨਾ ਚੰਗਾ ਉਹ ਪਰਿਵਾਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਬਾ ਜੀ, ਇਹ ਜਿਹੜਾ ਨੰਬਰਦਾਰਾਂ ਦਾ ਪਰਿਵਾਰ ਹੈ ਜੀ, ਇਹ ਸਾਡਾ ਜਿਹੜਾ ਨਗਰ ਸੁਖਪੁਰਾ ਮੋੜ ਹੈ, ਇਹ ਸਰਦਾਰ ਬਿਸ਼ਨ ਸਿੰਘ ਨੰਬਰਦਾਰ ਨੇ ਹਵੇਲੀ ਬਣਾਈ ਸੀਗੀ ਜੀ, ਜਿਨ੍ਹਾਂ ਦੇ ਤੁਸੀਂ ਅੱਜ ਪਾਠ ਕਰਕੇ ਭੋਗ ਪਾ ਕੇ ਆਏ ਹੋ।
ਹਾਂਜੀ, ਭੋਗ ਪਾਇਆ।
ਉਹ ਹਵੇਲੀ ਜਿਉਂ ਦੀ ਤਿਉਂ ਬਰਕਰਾਰ ਹੈ ਅੱਜ ਵੀ।
ਠੀਕ ਹੈ ਜੀ। ਠੀਕ ਹੈ ਜੀ।
ਲਗਭਗ ਦੋ ਸੌ ਸਾਲ ਪਹਿਲਾਂ ਦੀ ਬਣੀ ਹੈ ਜੀ ਉਹ।
ਬਹੁਤ ਬਹੁਤ ਘੈਂਟ, ਬਹੁਤ ਬਹੁਤ ਸੋਹਣੀ ਬਣੀ ਹੋਈ ਹੈ ਜੀ।
ਤੇ ਜੋ ਪੁਰਾਣੇ ਬਜ਼ੁਰਗ ਨੇ ਨੇੜੇ ਪਿੰਡਾਂ ਦੇ, ਉਹ ਸੁਖਪੁਰਾ ਮੋੜ ਨਹੀਂ ਕਹਿੰਦੇ, ਉਹ ਅੱਜ ਵੀ ਇਸ ਨਗਰ ਨੂੰ ਬਿਸ਼ਨ ਸਿੰਘ ਵਾਲੇ ਕੋਠਿਆਂ ਨਾਲ ਜਾਣਦੇ ਨੇ।
ਹਾਂਜੀ, ਵਾਹ ਜੀ ਵਾਹ।
ਪਰਿਵਾਰ ਦਾ ਬਹੁਤ ਧੰਨਵਾਦ ਹੈ ਜਿਹੜੀ ਉਹਨਾਂ ਨੇ ਪੁਰਾਣੀ ਵਿਰਾਸਤ ਬਜ਼ੁਰਗਾਂ ਦੀ ਸੰਭਾਲ ਕੇ ਰੱਖੀ ਹੋਈ ਹੈ ਜੀ।
ਬਹੁਤ- ਬਹੁਤ ਸੋਹਣੀ, ਬਹੁਤ ਸੋਹਣੀ, ਮੇਰੀ ਦੇਖ ਕੇ ਰੂਹ ਖੁਸ਼ ਹੋ ਗਈ।
ਸਾਡੇ ਨਗਰ ਦਾ ਮਾਣ ਹੈ ਉਹ।
ਬਿਲਕੁਲ ਜੀ, ਬਿਲਕੁਲ।
ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੁਬਾਰਾ ਫੇਰ ਅਸੀਂ ਉਸ ਪਰਿਵਾਰ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬਾਬਾ ਜੀ ਦਾ ਸਤਿਕਾਰ ਕੀਤਾ ਜੀ। ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਉਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਜੀ। ਉਹਨਾਂ ਦੇ ਪਰਿਵਾਰ ਦੇ ਅਸੀਂ ਧੰਨਵਾਦੀ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।